ਰੋਪੜ ਤੋਂ ਲੈ ਕੇ ਨੀਲੋਂ ਤੱਕ ਵਗਦੀ ਸਰਹਿੰਦ ਨਹਿਰ ਨੂੰ ਪੱਕਾ ਕਰਨ ਦੇ ਵਿਰੋਧ ਵਿੱਚ ਕਿਸਾਨ ਜਥੇਬੰਦੀਆਂ ਤੇ ਲੋਕਾਂ ਵੱਲੋਂ ਅੱਜ ਰੋਸ ਪ੍ਰਦਰਸ਼ਨ ਕਰਦਿਆਂ ਗੜ੍ਹੀ ਪੁਲ ਤੇ ਚੱਕਾ ਜਾਮ ਕਰ ਦਿੱਤਾ, ਜਿਸ ਕਾਰਨ ਖੰਨੇ ਤੋਂ ਜੰਮੂ ਅਤੇ ਰੋਪੜ ਤੋਂ ਲੁਧਿਆਣਾ ਸੜਕ ਦੀ ਆਵਾਜਾਈ ਠੱਪ ਹੋ ਕਰ ਦਿੱਤੀ। ਕਿਸਾਨ ਜਥੇਬੰਦੀਆਂ ਸਵੇਰੇ ਗਿਆਰਾਂ ਵਜੇ ਗੜ੍ਹੀ ਪੁਲ ਤੇ ਧਰਨਾ ਲਗਾ ਕੇ ਬੈਠ ਗਈਆਂ ਅਤੇ ਭਾਰੀ ਗਿਣਤੀ ਵਿੱਚ ਲੋਕ ਵੀ ਸਮਰਥਨ ਵਿੱਚ ਆ ਗਏ, ਜਿਨ੍ਹਾਂ ਕਿਹਾ ਕਿ ਸਰਹਿੰਦ ਨਹਿਰ ਪੱਕੀ ਕਰਨ ਨਾਲ ਜ਼ਮੀਨ ਦਾ ਹੇਠਲਾ ਪਾਣੀ ਦਾ ਪੱਧਰ ਹੋਰ ਥੱਲੇ ਚਲਾ ਜਾਵੇਗਾ, ਜਿਸ ਨਾਲ ਸਾਡੀਆਂ ਫਸਲਾਂ ਪ੍ਰਭਾਵਿਤ ਹੋਣਗੀਆਂ। ਪ੍ਰਸ਼ਾਸਨ ਨੂੰ ਪਤਾ ਸੀ ਕਿ ਕਿਸਾਨ ਜਥੇਬੰਦੀਆਂ ਨੇ ਧਰਨਾ ਲਗਾਉਣਾ ਹੈ, ਜਿਸ ਤੇ ਅੱਜ ਉੱਚ ਅਧਿਕਾਰੀ, ਜਿਸ ਵਿੱਚ ਵਧੀਕ ਡਿਪਟੀ ਕਮਿਸ਼ਨਰ ਡੀਐਸਪੀ ਸਮਰਾਲਾ ਰਜਨੀਸ਼ ਅਰੋੜਾ ਅਤੇ ਸਿੰਚਾਈ ਵਿਭਾਗ ਦੇ ਅਧਿਕਾਰੀ ਮੌਜੂਦ ਸਨ। ਉਹਨਾਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਕਿ ਨਹਿਰ ਵਿੱਚ ਪਾਣੀ ਦੀ ਸਮਰੱਥਾ ਵਧਾਉਣ ਲਈ ਇਸ ਨੂੰ ਚੌੜਾ ਅਤੇ ਕੁਝ ਥਾਵਾਂ ਤੇ ਪੱਕਾ ਕੀਤਾ ਜਾ ਰਿਹਾ, ਜਿਸ ਨਾਲ ਆਸ-ਪਾਸ ਪਿੰਡਾਂ ਦੇ ਕਿਸਾਨਾਂ ਨੂੰ ਕੋਈ ਨੁਕਸਾਨ ਨਹੀਂ ਹੋਵੇਗਾ। ਕਿਸਾਨ ਜਥੇਬੰਦੀਆਂ ਅਤੇ ਲੋਕ ਇਸ ਗੱਲ ਤੇ ਅੜੇ ਰਹੇ ਕਿ ਨਹਿਰ ਨੂੰ ਪੱਕਾ ਕਰਨ ਦਾ ਜੋ ਕੰਮ ਹੈ ਉਹ ਰੁਕਵਾਇਆ ਜਾਵੇ, ਉਸ ਤੋਂ ਬਾਅਦ ਹੀ ਇਹ ਧਰਨਾ ਚੱਕਿਆ ਜਾਵੇਗਾ। ਸ੍ਰੀ ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਬੇਲਾ ਦੇ ਨਾਲ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਨਾਮ ਦੱਸ ਦਿਓ ਆਪਣੇ ਜਥੇਬੰਦੀ।
ਮਨਜੀਤ ਸਿੰਘ ਢੀਂਡਸਾ ਜੀ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਲੁਧਿਆਣਾ।
ਅੱਜ ਜਿਹੜਾ ਧਰਨਾ ਚੁਕਾਇਆ ਗਿਆ, ਕੀ ਆਸ਼ਵਾਸਨ ਦਿੱਤਾ?
ਧਰਨਾ ਤਾਂ ਅਜੇ ਚੱਕਿਆ ਨਹੀਂ ਗਿਆ, ਇਹ ਸੜਕ ਬੰਦ ਕਰੀ ਸੀ, ਉਹ ਰੁਕਾਵਟ ਚੱਕੀ ਗਈ ਹੈ, ਟ੍ਰੈਫਿਕ ਬਹਾਲ ਕਰੀ ਗਈ ਹੈ। ਧਰਨਾ ਤਾਂ ਸਾਈਡ ਤੇ ਲੱਗਿਆ ਆ। ਅਣਮਿੱਥੇ ਸਮੇਂ ਲਈ ਇਹ ਵੀਹ ਦਿਨ ਚੱਲੂਗਾ ਜੀ, ਜਿੰਨੇ ਦਿਨ ਨਹਿਰ ਦੀ ਬੰਦੀ ਆ। ਇਹਨਾਂ ਨੇ ਵਿਸ਼ਵਾਸ ਦਿੱਤਾ ਵੀ ਅੱਜ ਆ ਕੇ ਉੱਥੇ ਅਸੀਂ ਸੱਠ ਕੁ ਫੁੱਟ ਉਹਦਾ ਕਰਨਾ, ਤੁਸੀਂ ਆਪਣੇ ਸੁਝਾਅ ਦਿਓ ਬੰਦੇ, ਅਸੀਂ ਆਪਣੇ ਦਿੰਨੇ ਆ। ਸਾਢੇ ਤਿੰਨ ਵਜੇ ਐਸਡੀਐਮ ਸਾਹਿਬ ਨੇ, ਏਡੀਸੀ ਸਾਹਿਬ ਮੈਡਮ ਆਏ ਸੀਗੇ, ਡਿਪਟੀ ਸਾਹਿਬ ਸੀਗੇ, ਸਾਰੇ ਸੀ। ਉਹਨਾਂ ਨੇ, ਮੈਂ ਨਹਿਰੀ ਮਹਿਕਮੇ ਦੇ ਵੀ ਅਫਸਰ ਸੀਗੇ, ਉਹਨਾਂ ਨੇ ਸਾਢੇ ਤਿੰਨ ਵਜੇ ਐਸਡੀਐਮ ਸਾਹਿਬ ਨੇ ਕਿਹਾ ਵੀ ਵੀਹ ਪੰਜਾਹ ਕੁ ਬੰਦੇ ਤੱਕ ਤੁਸੀਂ ਆ ਕੇ ਸਾਡੇ ਨਾਲ ਹਾਲ ਦਾ ਟਾਈਮ ਦੱਸ ਦੇ।
ਜੇ ਮੀਟਿੰਗ ਦੇ ਵਿੱਚ ਮੰਗਾਂ ਨਾ ਮੰਨੀਆਂ ਗਈਆਂ ਤਾਂ ਰੋਡ ਦੁਬਾਰਾ ਤੋਂ ਜਾਮ ਕੀਤਾ ਜਾਊ।
ਰੋਡ ਜਾਮ ਹੋਊਗਾ ਜੀ, ਅਣਮਿੱਥੇ ਸਮੇਂ ਲਈ ਉਹ ਬੰਦ ਹੋਊਗਾ।
ਕੱਲ ਵੀ ਮੀਟਿੰਗ ਹੋਈ ਹੈ, ਕੱਲ ਵੀ ਬੇਸਿੱਟਾ ਰਹੀ ਹੈ, ਅੱਜ ਤੁਹਾਨੂੰ ਲੱਗਦਾ ਵੀ ਹੱਲ ਨਿਕਲ ਜਾਏਗਾ?
ਦੇਖੋ, ਪਰ ਲੱਗ ਨਹੀਂ ਰਿਹਾ। ਜਿਹੜੇ ਅਨਸਾਰ ਨੇ ਮਹਿਕਮੇ ਦੇ, ਇਹ ਜਾਣੀ ਦੂਜੇ ਲੋੜ ਲੋਲੀਪੌਪ ਹੀ ਦਿੰਦੇ ਨੇ। ਇਹਨਾਂ ਨੂੰ ਵੀਹ ਦਿਨ ਦਾ ਹੁੰਦਾ, ਦਸ ਕੁ ਦਿਨ ਤਾਂ ਲੰਘੇ ਆ ਤਕਰੀਬਨ। ਬੰਦੀ ਜਿਹੜੀ ਨਹਿਰ ਦੀ ਅੱਜ ਕੱਲ੍ਹ ਹੁੰਦੀ ਆ, ਇਹ ਉਹਨੇ ਕਿਤੇ ਬਹੁਤ ਛੇਤੀ ਕਰਨ ਨੂੰ ਚਾਹੁੰਦੇ ਨੇ। ਤਿੰਨ ਸਾਲ ਦਾ ਇਹਨਾਂ ਦਾ ਪ੍ਰੋਜੈਕਟ ਆ ਵੀ ਐਤਕੀ ਇਹ ਅੱਗੇ ਵੀ ਪੈਸੇ ਮੁੜੇ ਨੇ ਸਾਨੂੰ। ਇਹ ਕਹੀ ਜਾਂਦੇ ਡਿਵੈਲਪਮੈਂਟ ਹੁੰਦੀ ਆ, ਡਿਵੈਲਪਮੈਂਟ ਹੁੰਦੀ ਆ। ਇੱਥੋਂ ਵੀਹ ਫੁੱਟ ਤਾਂ ਡੂੰਘੀ ਆ, ਕਿੱਥੇ ਸੜਕ ਟੁੱਟਦੀ ਆ? ਨਹਿਰ ਕਿਤੇ ਨਹੀਂ ਟੁੱਟਦੀ। ਇਹ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਆ ਜਿੰਨਾ ਚਿਰ ਤੱਕ ਇਹ ਵੱਡੀ ਇੱਕੇ ਨਹਿਰ ਹੈ, ਇਹਨੂੰ ਨਾ ਪੱਕਾ ਕਰਿਆ ਜਾਵੇ।
ਮੈਂ ਨਾ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਲੁਧਿਆਣਾ।
ਅੱਜ ਜਿਹੜਾ ਧਰਨਾ ਲਗਾਇਆ ਸੀ, ਕਿੰਨੀ ਦੇਰ ਲਈ ਲਗਾਇਆ ਸੀ, ਕਿਹੜੀ ਜਗ੍ਹਾ ਤੇ ਲਗਾਇਆ ਸੀ ਤੇ ਕੀ ਆਸ਼ਵਾਸਨ ਦਿੱਤਾ ਗਿਆ?
ਰੋਡ ਜਾਮ ਕੀਤਾ ਜਿਹੜਾ
ਅੱਛਾ, ਇਹ ਜੇ ਧਰਨਾ ਸੀਗਾ ਜਿਹੜਾ ਰੋ- ਰੋਪੜ ਤੋਂ ਲੁਧਿਆਣੇ ਨੂੰ ਨਹਿਰੀ ਰੋਡ ਜਾਂਦਾ ਤੇ ਮਾ- ਮਾ- ਆਪਣੇ ਖੰਨੇ ਤੋਂ ਰਾਹੋਂ ਰੋਡ ਜਾਂਦਾ, ਇਹਦੇ ਉੱਪਰ ਲਾਇਆ ਗਿਆ ਸੀ, ਪੂਰਨ ਤੌਰ ਤੇ ਬੰਦ ਕੀਤਾ ਗਿਆ ਸੀ। ਸਾਡੀ ਕੱਲ ਪ੍ਰਸ਼ਾਸਨ ਅੱਗੇ ਅਸੀਂ ਬੇਨਤੀ ਕਰੀ ਸੀਗੀ ਵੀ ਜਿਹੜਾ ਕੰਮ ਆ ਕੱਲ੍ਹ ਹੀ ਵੀ ਬੰਦ ਕਰਾ ਦਿਓ, ਵੀ ਨਹੀਂ ਅਸੀਂ ਕੱਲ੍ਹ ਰੋਡ ਜਾਮ ਕਰਾਂਗੇ, ਪਰ ਉਹਨਾਂ ਨੇ ਇਹ ਬੰਦ ਕੰਮ ਕਰਾਉਣ 'ਚ ਦੇਰੀ ਕੀਤੀ ਤੇ ਸਾਨੂੰ ਮਜਬੂਰੀ ਬਸ ਆਪਣਾ ਜਿਹੜੀ ਕਾਲ ਦਿੱਤੀ ਸੀ ਬੈਠਣਾ ਪੈ ਗਿਆ। ਤੇ ਹੁਣ ਪ੍ਰਸ਼ਾਸਨ ਨੇ ਤਿੰਨ ਵਜੇ ਮੀਟਿੰਗ ਦਾ ਸਮਾਂ ਦਿੱਤਾ ਵਾ। ਹੁਣ ਜਿਹੜੇ ਸਾਡੇ ਕਮੇਟੀ ਦੇ ਵਿੱਚ ਮੈਂਬਰ ਨੇ ਸਾਰੇ ਇਕੱਠੇ ਹੋ ਕੇ ਜਾਵਾਂਗੇ ਅਸੀਂ, ਉਹ ਉਹ ਸਾਡਾ ਪੱਖ ਸੁਣਨਗੇ ਸੁਣਨਗੇ ਤੇ ਅਸੀਂ ਆ ਉਹਨਾਂ ਦਾ ਸੁਣਾਂਗੇ।
ਜੀ ਜੀ ਅੱਜ ਜਿਹੜੀ ਕਾਲ ਦਿੱਤੀ ਗਈ ਸੀ, ਧਰਨਾ ਲਗਾਇਆ ਗਿਆ, ਕੀ ਪ੍ਰਸ਼ਾਸਨ ਦਾ ਕਿਹੜਾ ਕਿਹੜਾ ਬੰਦਾ ਜਿਹੜਾ ਉੱਥੇ ਵਿਅਕਤੀ ਪਹੁੰਚੇ ਨੇ ਤੇ ਕੀ ਆਸ਼ਵਾਸਨ ਮਿਲੇ?
ਦੇਖੋ, ਅੱਜ ਇੱਥੇ ਧਰਨਾ ਜਿਹੜਾ ਸੜਕ ਬੰਦ ਕੀਤੀ ਗਈ ਸੀ, ਉਹ ਤੋਂ ਬਾਅਦ ਇੱਥੇ ਚੀਫ ਸਾਹਿਬ ਨਹਿਰੀ ਮਹਿਕਮੇ ਦੇ, ਐਕਸੀਅਨ ਸਾਹਿਬ, ਸਾਡੇ ਲੋਕਲ ਐਸਡੀਐਮ ਸਾਹਿਬ, ਡੀਐਸਪੀ ਸਾਹਿਬ, ਏਡੀਸੀ ਮੈਡਮ ਸਾਰੇ ਪਹੁੰਚੇ ਸੀ ਤੇ ਉਹਨਾਂ ਨੇ ਆ ਕੇ ਇਸ ਬਾਰੇ ਮਸਲੇ ਤੇ ਗੱਲ ਕੀਤੀ, ਕਿਉਂਕਿ ਇਹ ਸੜਕ ਬੰਦ ਕੀਤੀ ਗਈ। ਸਾਡਾ ਮਸਲਾ ਕੇਵਲ ਇਹੀ ਸੀ ਕਿ ਇਹ ਸੜਕ ਨੂੰ ਪੱਕਾ ਨਾ ਕੀਤਾ ਜਾਵੇ। ਤੇ ਹੁਣ ਫਿਲਹਾਲ ਅਸੀਂ ਉਹਨਾਂ ਦੇ ਜੋ ਗੱਲ ਮੰਨ ਕੇ ਵੀ ਅਸੀਂ ਫਿਲਹਾਲ ਕੰਮ ਬੰਦ ਕਰ ਰਹੇ ਹਾਂ ਇਸ ਨਹਿਰ ਦਾ। ਤੇ ਉਸ ਕਰਕੇ ਸਾਢੇ ਤਿੰਨ ਵਜੇ ਹੁਣ ਸਾਰੀਆਂ ਜਥੇਬੰਦੀਆਂ ਦੀ ਤੇ ਜਿੰਨੇ ਵੀ ਇਲਾਕੇ ਦੇ ਪੰਚ ਸਰਪੰਚ ਸਾਹਿਬਾਨ ਨੇ, ਸਾਰਿਆਂ ਨੇ ਰਲ ਕੇ ਐਸਡੀਐਮ ਸਾਹਿਬ ਦੇ ਦਫ਼ਤਰ ਦੇ ਵਿੱਚ ਉੱਥੇ ਆਸ-ਪਾਸ ਉਹਨਾਂ ਨੇ ਮੀਟਿੰਗ ਰੱਖਣੀ ਆ ਵੀ ਜਿੱਥੇ ਅਸੀਂ ਸਾਰੇ ਚਲੇ ਜਾਈਏ ਤੇ ਜਾ ਕੇ ਵਿਚਾਰ ਕਰੀਏ, ਕਿਉਂਕਿ ਇਹ ਇਲਾਕੇ ਦਾ ਡਿਵੈਲਪਮੈਂਟ ਦਾ ਮਸਲਾ, ਪਾਣੀ ਦਾ ਮਸਲਾ, ਨਸਲਾਂ ਦਾ ਮਸਲਾ। ਸੋ ਇਸ ਲਈ ਸਾਡਾ ਇਹਨਾਂ ਨੂੰ ਇੱਕੋ ਹੀ ਬੇਨਤੀ ਆ ਵੀ ਅਸੀਂ ਇਹ ਕਿਸੇ ਵੀ ਕੀਮਤ ਦੇ ਉੱਤੇ ਇਹ ਜਿਹੜੀ ਨਹਿਰ ਹੈ ਪੱਕੀ ਨਹੀਂ ਹੋਣ ਦੇਣੀ।
ਵਾਪਸੀ ਕੀਤੀ ਆ, ਕੀ ਹੱਲ ਨਿਕਲੂਗਾ ਕੋਈ ਮੀਟਿੰਗ ਦੇ ਵਿੱਚ ਕੋਈ?
ਦੇਖੋ, ਸਾਨੂੰ ਪੂਰਨ ਆਸ ਆ, ਜਿਸ ਹਿਸਾਬ ਨਾਲ ਸਾਨੂੰ ਅਫਸਰ ਤੇ ਗੱਲ ਕਰਕੇ ਗਏ ਨੇ ਵੀ ਇਹਦਾ ਹੱਲ ਨਿਕਲੂ, ਕਿਉਂਕਿ ਮਸ਼ੀਨਾਂ ਫਿਲਹਾਲ ਬੰਦ ਕਰ ਦਿੱਤੀਆਂ ਗਈਆਂ, ਇਸੇ ਕਰਕੇ ਇਹ ਧਰਨਾ ਚੱਕਿਆ। ਜਿਹੜੀ ਸਾਡੀ ਪਹਿਲੀ ਮੰਗ ਸੀਗੀ ਕਿ ਮਸ਼ੀਨਾਂ ਬੰਦ ਕਰੋ, ਕੱਲ ਇਹਨਾਂ ਨੇ ਨਹੀਂ ਮੰਨੀ, ਇਸ ਕਰਕੇ ਅੱਜ ਇੱਥੇ ਧਰਨਾ ਲੱਗਿਆ, ਰੋਡ ਜਾਮ ਹੋਇਆ। ਸਾਰੇ ਇਹਨਾਂ ਦੇ ਅਫਸਰ ਆਏ, ਉਹਨਾਂ ਨੇ ਮੌਕਾ ਦੇਖਿਆ ਔਰ ਵਿਸ਼ਵਾਸ ਦਵਾਇਆ। ਹੁਣ ਮਸ਼ੀਨਾਂ ਬੰਦ ਹੋ ਗਈਆਂ ਨੇ, ਤਾਂ ਕਰਕੇ ਧਰਨਾ ਚੱਕਿਆ ਗਿਆ। ਜੇ ਨਹੀਂ ਉਹ ਕਰਨਗੇ, ਅਸੀਂ ਦੁਬਾਰਾ ਫੇਰ ਇੱਥੇ ਹੀ ਆ, ਅਸੀਂ ਕਿਹੜਾ ਕਿਤੇ ਜਾਣਾ, ਕਿਉਂਕਿ ਇਹ ਸਾਡੀ ਇੱਕ ਲਾਈਫ ਦਾ ਸਵਾਲ ਆ, ਸਾਡੀ ਲਾਈਫ ਲਾਈਨ ਹੈ ਜਿਹੜੀ ਨਹਿਰ ਆ। ਜੇ ਅਸੀਂ ਇਹਨੂੰ ਪੱਕਾ ਹੋਣ ਦੇਤਾ, ਫਿਰ ਤਾਂ ਸਾਨੂੰ ਰਹਿਣਾ ਹੀ ਸਾਡੇ ਪੱਲੇ ਕੱਖ ਨਹੀਂਗਾ, ਕਿਉਂਕਿ ਜੇ ਸਾਡਾ ਸ਼ੁੱਧ ਤੇ ਪਾਣੀ ਹੈ, ਪੰਜਾਬ ਦੇ ਵਿੱਚੋਂ ਸਭ ਤੋਂ ਸ਼ੁੱਧ ਪਾਣੀ ਇਸੇ ਕਰਕੇ ਆ ਕਿ ਸਾਡੀ ਨਹਿਰ ਦਾ ਪਾਣੀ ਸਾਡੇ ਕੋਲ ਸੀਪੇਜ ਹੋ ਕੇ ਆਉਂਦਾ, ਔਰ ਇਹੀ ਕਾਰਨ ਹੈ ਕਿ ਅਸੀਂ ਇਹ ਬਿਮਾਰੀਆਂ ਤੋਂ ਵੀ ਬਚੇ ਹੋਏ ਆ, ਸ਼ੁੱਧ ਪਾਣੀ ਪੀਂਦੇ ਹਾਂ ਔਰ ਪਾਣੀ ਦਾ ਲੈਵਲ ਮੇਨਟੇਨ ਆ। ਜੇ ਪੱਕੀ ਹੋ ਗਈ, ਫਿਰ ਤਾਂ ਲੈਵਲ ਵੀ ਡੂੰਘਾ ਚਲੇ ਜਾਣਾ, ਫਿਰ ਤਾਂ ਖੰਨੇ ਵਰਗਾ ਹਾਲ ਹੋ ਜਾਣਾ, ਪਾਣੀ ਡੂੰਘੇ ਹੋ ਜਾਣੇ, ਬੁਰਾ ਹਾਲ ਹੋ ਜਾਣਾ ਕਿਸਾਨਾਂ ਦਾ ਵੀ। ਸਾਡੇ ਕੋਲ ਜਿਹੜੀਆਂ ਤਿੰਨ ਤਿੰਨ ਦੀਆਂ ਮੋਟਰਾਂ ਚੱਲਦੀਆਂ, ਸਾਨੂੰ ਪੱਚੀ ਪੱਚੀ ਦੀਆਂ ਮੋਟਰਾਂ ਪਾਉਣੀਆਂ ਪੈਣੀਆਂ, ਉਹ ਵੀ ਸਬਮਰਸੀਬਲ ਪਾਉਣੀਆਂ ਪੈਣਗੀਆਂ, ਬੜਾ ਨੁਕਸਾਨ ਹੋਣਾ। ਇਸ ਲਈ ਸਾਰੇ ਕਿਸਾਨ ਵੀਰਾਂ ਦਾ ਇੱਕੋ ਇੱਕ ਸਾਡਾ ਸਾਰਿਆਂ ਦਾ ਟੀਚਾ ਕਿ ਅਸੀਂ ਪੱਕੀ ਨਹੀਂ ਹੋਣ ਦੇਣੀ। ਸਫਾਈ ਕਰ ਲੈਣ, ਸਾਈਡਾਂ ਤੋਂ ਚੌੜੀ ਕਰ ਲੈਣ, ਕਪੈਸਿਟੀ ਵਧਾਉਣੀ ਵਧਾ ਲੈਣ, ਬੈੱਡ ਚੌੜਾ ਕਰਕੇ ਇਹਨੂੰ ਚੱਕ ਵਧਾ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ।
ਹਾਂਜੀ, ਮੈਂ ਸੁਖਵਿੰਦਰ ਸਿੰਘ, ਮੀਤ ਪ੍ਰਧਾਨ ਬੀਕੇਯੂ ਰਾਜੇਵਾਲ। ਜੋ ਸਾਡੀ ਅੱਜ ਦੀ ਆਹ ਮੀਟਿੰਗ ਹੋਈ ਹੈ, ਕੱਲ ਵੀ ਅਸੀਂ ਇਹਨਾਂ ਨਾਲ ਮੀਟਿੰਗ ਕੀਤੀ ਸੀ ਪ੍ਰਸ਼ਾਸਨ ਨਾਲ ਵੀ ਅਸੀਂ ਨਹਿਰ ਪੱਕੀ ਨਹੀਂ ਹੋਣ ਦੇਣੀ। ਉਹ ਚ ਇਹਨਾਂ ਨੂੰ ਕਿਹਾ ਤੇ ਵੀ ਭਾਈ ਆ ਜਿਹੜੀਆਂ ਤੁਹਾਡੀਆਂ ਜੇਬੀਸੀਆਂ ਚੱਲਦੀਆਂ ਨੇ, ਚੀਜ਼ਾਂ ਚੱਲਦੀਆਂ ਨੇ, ਬੰਦ ਕਰਾਓ। ਉਹ ਇਹਨਾਂ ਨੇ ਸਾਡੀ ਕੱਲ ਕੋਈ ਹਲਕੇ ਚ ਲਿਆ, ਕੋਈ ਗੱਲ ਸਾਡੀ ਸੁਣੀ ਨਹੀਂ, ਤਾਂ ਕਰਕੇ ਅੱਜ ਸਾਨੂੰ ਰੋਡ ਜਾਮ ਕਰਨਾ ਪਿਆ। ਰੋਡ ਜਾਮ ਦੀ ਅਸੀਂ ਪਹਿਲਾਂ ਵੀ ਮਾਫੀ ਮੰਗਦੇ ਹਾਂ, ਹੁਣ ਬਾਰ-ਬਾਰ ਅਸੀਂ ਆਵਾਮ ਤੋਂ ਮਾਫੀ ਮੰਗਦੇ ਹਾਂ ਵੀ ਜਿਹੜਾ ਇਹ ਸਾਨੂੰ ਰੋਡ ਜਾਮ ਕਰਕੇ ਲੋਕਾਂ ਨੂੰ ਕਸ਼ਟ ਦੇਣਾ ਪਿਆ, ਪਰ ਕਸ਼ਟ ਤਾਂ ਦੇਣਾ ਪਿਆ, ਇਹ ਸਾਡੀਆਂ ਪੀੜ੍ਹੀਆਂ ਦਾ ਸਵਾਲ ਆ। ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਕਹਿਣਾ ਵੀ ਕਿਸੇ ਨੇ ਨਹਿਰ ਪੱਕੀ ਕਰਨ ਤੋਂ ਉਦੋਂ ਕਿਉਂ ਨਹੀਂ ਰੋਕਿਆ, ਵੀ ਜਦ ਇਹ ਹੋਈ ਵੀ ਸਾਡੇ ਵੱਡੇ ਵਡਾਰੂ ਜਾਂ ਜੋ ਵੀ ਸੀਗੇ ਵੀ ਉਹ ਸੁੱਤੇ ਪਏ ਸੀ। ਅਸੀਂ ਆਪਣੀ ਡਿਊਟੀ ਬਜਾਉਂਦੇ ਹਾਂ, ਅਸੀਂ ਨਹਿਰ ਪੱਕੀ ਨਹੀਂ ਹੋਣ ਦੇਵਾਂਗੇ।
ਕੀ ਨਾਮ ਆ ਤੁਹਾਡਾ, ਕਿੱਥੋਂ ਆਏ ਹੋ, ਕਿੱਥੇ ਜਾਣਾ?
ਅਮਰਜੀਤ ਹੈ ਜੀ, ਸਮਰਾਲੇ ਤੋਂ ਆਇਆ ਜੀ। ਲੈਂਟਰ ਵਾਲੀ ਮਸ਼ੀਨ ਪਾਈ ਹੋਈ ਹੈ ਜੀ, ਕਿਰਪਾਨ ਭੇਟ ਗੁਰਦੁਆਰਾ ਸਾਹਿਬ ਕੋਲ ਜਾਣਾ ਸਰ।
ਕੀ ਪ੍ਰੋਬਲਮ ਆ?
ਪ੍ਰੋਬਲਮ ਦੇਖੋ, ਤੀਹ ਇੱਕ ਦਿਨ ਧਰਨਾ ਜੀ, ਤੀਹ ਇੱਕ ਦਿਨ ਧਰਨਾ ਜੀ। ਸਾਡਾ ਕੀ ਕਸੂਰ ਹੈ ਜੀ ਇਹਦੇ ਚ? ਆ ਦੇਖੋ ਜੀ, ਨਾ ਪਿੱਛੇ ਮੋੜਨੀ ਹੈ ਜੀ, ਲੈਂਟਰ ਵਾਲੇ ਦਸ ਬੰਦੇ ਖੜੇ ਨੇ। ਕਿਰਪਾਨ ਭੇਟ ਗੁਰਦੁਆਰਾ ਸਾਹਿਬ ਜਾਣਾ ਜੀ, ਸਮਰਾਲੇ ਤੋਂ ਆਇਆ ਜੀ, ਅਮਰਜੀਤ ਨਾਂ ਆ ਜੀ ਮੇਰਾ। ਤੀਹ ਇੱਕ ਦਿਨ ਅਸੀਂ ਤਾਂ ਬੜੇ ਦੁਖੀ ਹੋਏ ਪਏ ਆ ਜੀ। ਉਧਰ ਕੰਮ ਕਾਰ ਪਹਿਲੇ ਨਹੀਂ ਜੀ, ਗਰੀਬ ਬੰਦੇ ਆ ਜੀ। ਦੱਸੋ ਤੀਹ ਇੱਕ ਦਿਨ ਧਰਨਾ, ਅਸੀਂ ਕਿੱਧਰ ਨੂੰ ਜਾਈਏ ਜੀ? ਸਾਡਾ ਕੀ ਕਸੂਰ ਕੀ ਹੈ? ਸਾਨੂੰ ਜਿਹੜੀ ਸਜ਼ਾ ਮਿਲਦੀ ਰਹਿੰਦੀ ਹੈ ਜੀ, ਸਾਡਾ ਕੀ ਕਸੂਰ ਹੈ ਜੀ? ਸਾਡਾ ਕਸੂਰ ਤਾਂ ਦੱਸੋ ਜੀ ਗੱਡੀਆਂ ਵਾਲੇ ਦਾ। ਆ ਦੇਖ ਲਓ, ਲੈਂਟਰ ਵਾਲੀ ਮਸ਼ੀਨ ਆਈ, ਜੇ ਕੋਈ ਝੂਠ ਹੈ ਤਾਂ ਜਾ ਕੇ ਮੇਰੇ ਨਾਲ ਪਤਾ ਕਰ ਸਕਦੇ ਹੋ ਸਰ।
ਕੀ ਕਹਿੰਦੇ ਹੁਣ ਇਹ ਤੁਹਾਨੂੰ?
ਇਹ ਤਾਂ ਪਤਾ ਨਹੀਂ ਕਹਿੰਦੇ, ਇਹ ਤਾਂ ਬੰਦ ਹੈ ਜੀ। ਦੇਖੋ ਕਿੰਨਾ ਬੰਦ ਕੀਤਾ ਪਿਆ, ਕਿਸੇ ਨੂੰ ਇਹ ਤਾਂ ਚਿੜੀ ਨਹੀਂ ਫਰਕਣ ਦਿੰਦੇ ਜੀ, ਚਿੜੀ ਨਹੀਂ ਫਰਕਣ ਦਿੰਦੇ ਸਰ। ਅਸੀਂ ਗਰੀਬ ਬੰਦੇ, ਮਸਾਂ ਤਾਂ ਕੰਮਕਾਰ ਚੱਲਦੇ ਨੇ, ਜਿਹੜਾ ਹੁੰਦਾ ਤਾਂ ਤੀਹ ਇੱਕ ਦਿਨ ਧਰਨਾ, ਤੀਹ ਇੱਕ ਦਿਨ ਧਰਨਾ ਜੀ। ਸਾਡਾ ਕਸੂਰ ਤਾਂ ਦੱਸੋ ਕੀ ਹੈ ਸਰ, ਸਾਡਾ ਕੀ ਕਸੂਰ ਹੈ ਜੀ?
ਸਰ, ਧਰਨਾ ਲਗਾਇਆ ਗਿਆ ਸੀ ਜਥੇਬੰਦੀਆਂ ਵੱਲੋਂ ਤੇ ਪਿੰਡ ਵਾਲਿਆਂ ਵੱਲੋਂ, ਕੀ ਆਸ਼ਵਾਸਨ ਦਵਾ ਕੇ ਉਹਨਾਂ ਨੂੰ ਉਠਾਇਆ ਗਿਆ?
ਦੇਖੋ, ਇਹਨਾਂ ਦਾ ਮੇਨ ਮੁੱਦਾ ਸੀ ਇੱਕ ਵਾਰੀ ਕੰਮ ਕਰ ਬੰਦ ਕਰੀਏ ਜਿਹੜਾ ਮਸ਼ੀਨਾਂ ਚੱਲ ਰਹੀਆਂ, ਉਸ ਤੋਂ ਬਾਅਦ ਗੱਲ ਕਰਕੇ ਇਹਨਾਂ ਦੇ ਖਦਸ਼ੇ ਦੂਰ ਕਰਕੇ ਆਪਾਂ ਫਿਰ ਉਸ ਤੋਂ ਬਾਅਦ ਦੁਬਾਰਾ ਕੰਮ ਚਾਲੂ ਕੀਤਾ ਜਾਵੇ। ਅਸੀਂ ਉਹ ਕੰਮ ਇੱਕ ਵਾਰੀ ਮਸ਼ੀਨਾਂ ਦਾ ਬੰਦ ਕਰਾ ਦਿੱਤਾ ਵੇ। ਇਹਨਾਂ ਨੂੰ ਸਮਝਾਇਆ ਗਿਆ ਵੀ ਜਿਹੜੀ ਰੀਚਾਰਜਿੰਗ ਕਪੈਸਿਟੀ ਹੈ ਨਹਿਰ ਦੀ, ਕਨਾਲ ਦੀ, ਉਹ ਵਧੇਗੀ ਨਾ ਕਿ ਘਟੇਗੀ। ਸੋ ਇਸ ਸੰਬੰਧ ਵਿੱਚ ਦੁਬਾਰਾ ਇਹ ਆਪਣੇ ਖਦਸ਼ੇ ਲੈ ਕੇ ਆਉਣਗੇ। ਸਾਢੇ ਤਿੰਨ ਵਜੇ ਦੁਬਾਰਾ ਮੀਟਿੰਗ ਰੱਖੀ ਹੈ, ਉਸ ਤੋਂ ਬਾਅਦ ਫਿਰ ਮਸਲਾ ਕੋਈ ਨਾ ਕੋਈ ਜ਼ਰੂਰ ਹੱਲ ਹੋ ਜਾਏਗਾ।
ਰੋਡ ਸਰ ਖੋਲ ਦਿੱਤਾ ਹੁਣ?
ਹਾਂ, ਬਿਲਕੁਲ ਰੋਡ ਖੋਲ ਦਿੱਤਾ। ਕਿਸਾਨ ਭਰਾਵਾਂ ਨੇ, ਉਹਨਾਂ ਨੇ ਸਾਡੀ ਅਪੀਲ ਮੰਨੀ ਹੈ ਤੇ ਰੋਡ ਸ਼ੁਰੂ ਕਰ ਦਿੱਤਾ ਹੈਗਾ।
ਉਸ ਤਰ੍ਹਾਂ ਜਥੇਬੰਦੀਆਂ ਉਰੇ ਰਹਿਣਗੀਆਂ ਜਾਂ ਬੰਦ ਕਰ ਦੇਣਗੀਆਂ ਧਰਨਾ ਜਾਂ ਸਾਈਡ ਤੇ ਬੈਠ?
ਵੇਖੋ ਦੇਖੋ, ਇਹਨਾਂ ਦਾ ਜੋ ਇਹਨਾਂ ਨੇ ਅਨਾਉਂਸ ਕੀਤਾ ਵੀ ਸਾਈਡ ਤੇ ਬਹਿ ਕੇ ਆਪਣਾ ਪ੍ਰੋਟੈਸਟ ਜਾਰੀ ਰੱਖਣਗੇ, ਪਰ ਅਸੀਂ ਡੈਫੀਨਿਟਲੀ ਇਹਨਾਂ ਨੂੰ ਸਮਝਾ ਲਵਾਂਗੇ ਟੈਕਨੀਕਲੀ ਜੇ ਅਸੀਂ ਠੀਕ ਆ। ਪੰਜਾਬ ਦੇ ਭਲੇ ਦੀ ਗੱਲ ਹੈ, ਜਿੱਥੇ ਪਾਣੀ ਨੌਂ ਹਜ਼ਾਰ ਕਿਊਸਿਕ ਆ ਰਿਹਾ ਸੀ ਨਹਿਰ ਦੇ ਵਿੱਚ, ਉਹ ਬਾਰਾਂ ਤੋਂ ਵਧਾ ਕੇ ਪੰਦਰਾਂ ਹਜ਼ਾਰ ਕਿਊਸਿਕ ਤੱਕ ਛੱਡਣਾ ਵੇ। ਜੇ ਉਹ ਪੰਦਰਾਂ ਹਜ਼ਾਰ ਕਿਊਸਿਕ ਪਾਣੀ ਛੱਡਣਾ, ਪਾਣੀ ਨੂੰ ਕਪੈਸਿਟੀ ਵੀ ਚਾਹੀਦੀ ਹੈ। ਇੱਕ ਸਮਝੋ, ਇੱਕ ਗਲਾਸ ਦੇ ਵਿੱਚ ਆਪਾਂ ਪਾਣੀ ਪਾਣਾ ਵੇ, ਉਹ ਗਲਾਸ ਕਰੈਕ ਹੋ ਗਿਆ ਤਾਂ ਪਾਣੀ ਕਿੱਦਾਂ ਪਏਗਾ ਉਹਦੇ 'ਚ? ਲੀਕ ਕਰੇਗਾ ਨਾ ਕਰੇਗਾ? ਉਹ ਉਹਦੇ ਕਰੈਕ ਭਰਨੇ ਆਪਾਂ, ਹੋਰ ਕੁਝ ਨਹੀਂ ਕਰਨਾ। ਥੱਲਿਓਂ ਬੈੱਡ ਰੀਚ ਪੱਕੇ ਨਹੀਂ ਕਰਨੇ, ਸਾਈਡਾਂ ਦੀ ਲਾਈਨਿੰਗ ਕਰਨੀ, ਉਹ ਵੀ ਕਿਤੇ ਕਿਤੇ ਕਰਨੀ, ਸਾਰੇ ਰਸਤੇ 'ਚ ਨਹੀਂ ਕਰਨੀ।
ਠੀਕ ਹੈ ਜੀ।
ਪ੍ਰਸ਼ਾਸਨ ਦੀ ਤਰਫ ਤੋਂ ਸਰ ਕਿਹੜੇ ਕਿਹੜੇ ਅਹ, ਜਿਹੜੇ ਹੋਣਗੇ ਆਫੀਸਰ ਜਿਹੜੇ ਮੀਟਿੰਗ ਸਾਢੇ ਤਿੰਨ ਵਜੇ ਰੱਖੀ ਗਈ ਹੈ?
ਦੇਖੋ, ਟੈਕਨੀਕਲੀ ਚੀਫ ਸਾਹਿਬ ਆਣਗੇ, ਅਹ ਮੇਰੇ ਵੱਲੋਂ ਸਾਡੇ ਏਡੀਸੀ ਮੈਮ ਤੇ ਮੈਂ ਹੋਵਾਂਗਾ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਡੀਐਸਪੀ ਸਾਹਿਬ ਹੋਣਗੇ।
ਸਰ, ਕੱਲ ਵੀ ਇਹਨਾਂ ਨਾਲ ਮੀਟਿੰਗ ਕੀਤੀ ਗਈ ਸੀ, ਪਰ ਉਹ ਤੋਂ ਬਾਅਦ ਇਹਨਾਂ ਨੇ ਅੱਜ ਧਰਨਾ ਲਗਾਇਆ। ਧਰਨੇ ਤੋਂ ਬਾਅਦ ਹੀ ਪ੍ਰਸ਼ਾਸਨ ਕਿਉਂ ਜਾਗਿਆ?
ਨਹੀਂ, ਕੱਲ ਵੀ ਆਪਣੀ ਢਾਈ ਘੰਟੇ ਮੀਟਿੰਗ ਹੋਈ ਸੀ, ਤੁਸੀਂ ਵੀ ਉਸ ਪੱਤਰਕਾਰ ਭਰਾ ਵੀ ਉੱਥੇ ਸੀਗੇ। ਕੱਲ ਵੀ ਇਹਨੂੰ ਦੱਸਿਆ ਗਿਆ ਸੀਗਾ ਵੀ ਇਹਦੇ ਵਿੱਚ ਰੀਚਾਰਜ ਕਪੈਸਿਟੀ ਵਧੇਗੀ, ਨਾ ਕਿ ਘਟੇਗੀ। ਚਲੋ, ਇਹਨਾਂ ਨੇ ਆਪਾਂ ਨਹੀਂ ਇਹਨਾਂ ਨੂੰ ਚੰਗੀ ਤਰ੍ਹਾਂ ਅੰਡਰਸਟੈਂਡ ਕਰਾ ਸਕੇ। ਅੱਜ ਅਸੀਂ ਬਹਿ ਕੇ ਦੁਬਾਰਾ ਸਾਡੇ ਤੋਂ ਮਿਲਾਂਗੇ, ਦੁਬਾਰਾ ਸਾਰੇ ਮਸਲੇ ਹੱਲ ਹੋ ਜਾਣਗੇ।
ਲੱਗਦਾ ਜੀ ਮਸਲੇ ਹੱਲ ਹੋ ਜਾਣਗੇ ਸਾਡੇ?
ਬਿਲਕੁਲ ਬਿਲਕੁਲ ਪੋਜ਼ਿਟਿਵ ਮਸਲੇ ਹੱਲ। ਪੰਜਾਬ ਦੇ ਵੇਖੋ, ਕਿਸਾਨ ਭਰਾ ਵੀ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਰਹੇ ਆ, ਅਸੀਂ ਵੀ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਰਹੇ ਆ, ਤੇ ਕਿਉਂ ਨਹੀਂ ਮਸਲੇ ਹੱਲ ਹੋਣਗੇ? ਜਦੋਂ ਅਸੀਂ ਗੱਲ ਹੀ ਸਾਰਿਆਂ ਨੇ ਮਿਲ ਕੇ ਪੰਜਾਬ ਦੇ ਹਿੱਤਾਂ ਦੀ ਕਰਨੀ ਹੈ, ਪਾਣੀ ਦੀ ਕਪੈਸਿਟੀ ਵਧਾਉਣੀ ਹੈ ਨਹਿਰਾਂ ਦੇ ਵਿੱਚ, ਤੇ ਮਸਲੇ ਦੇ ਹੱਲ ਹੋਣਗੇ ਹੀ ਹੋਣਗੇ ਨਾ ਜੀ। ਅਸੀਂ ਸਾਰੇ ਪੋਜ਼ਿਟਿਵ, ਮਸਲਾ ਹੱਲ ਹੋ ਜਾਏਗਾ।